ਸਤਿ ਸ਼੍ਰੀ ਅਕਾਲ ਜੀ, ਮੈਂ ਖੁਸ਼ਵਿੰਦਰ ਕੌਰ, ਹੈਡਮਿਸਟਰਸ ਗਵਰਨਮੈਂਟ ਹਾਈ ਸਕੂਲ ਦੇਸੂ ਮਾਜਰਾ। ਮੈਂ ਪਿਛਲੇ ਪੰਜ ਸਾਲਾਂ ਤੋਂ ਇਸ ਸਕੂਲ ਦੇ ਵਿੱਚ ਸੇਵਾ ਨਿਭਾ ਰਹੀ ਹਾਂ ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਸਿੱਖਿਆ ਮੰਤਰੀ ਸ਼੍ਰੀ ਹਰਜੋਤ ਸਿੰਘ ਜੀ ਬੈਂਸ ਜੀ ਦਾ, ਜਿਨ੍ਹਾਂ ਨੇ ਨਿਰਪੱਖ ਤਰੀਕੇ ਨਾਲ ਚੋਣ ਕਰਕੇ ਮੈਨੂੰ ਆਈ.ਆਈ.ਐੱਮ ਅਹਿਮਦਾਬਾਦ ਦੀ ਟ੍ਰੇਨਿੰਗ ਦੇ ਲਈ ਭੇਜਿਆ ਸੀ। ਔਰ ਜੋ ਪੰਜਾਬ ਸਰਕਾਰ ਦਾ ਇਹ ਉਪਰਾਲਾ ਹੈ, ਸਿੱਖਿਆ ਨੂੰ ਉੱਪਰ ਚੁੱਕਣ ਦੇ ਲਈ ਹੈਡਸ ਨੂੰ ਟ੍ਰੇਨਿੰਗ ਦੇਣਾ, ਇਹ ਬਹੁਤ ਅੱਛਾ ਉਪਰਾਲਾ ਹੈ। ਜਦੋਂ ਅਸੀਂ ਉੱਥੇ ਜਾ ਕੇ ਉੱਥੋਂ ਦੇ ਟੀਚਰਸ ਨੂੰ ਮਿਲੇ ਔਰ ਉਹਨਾਂ ਦੀਆਂ ਡਿਗਰੀਜ਼ ਬਾਰੇ ਸਾਨੂੰ ਪਤਾ ਲੱਗਿਆ, ਚਾਰ ਚਾਰ ਪੀ ਐਚ ਡੀਜ਼ ਉਹਨਾਂ ਨੇ ਕੀਤੀਆਂ ਹੋਈਆਂ ਔਰ ਉਹਨਾਂ ਦਾ ਜੋ ਡਿਸਿਪਲਨ ਸੀ, ਪੂਰੇ ਟਾਈਮ ਤੇ ਕਲਾਸ ਸ਼ੁਰੂ ਹੁੰਦੀ ਸੀ ਤੇ ਪੂਰੇ ਟਾਈਮ ਤੇ ਖਤਮ ਹੁੰਦੀ ਸੀ, ਉਸ ਚੀਜ਼ ਨੇ ਸਾਨੂੰ ਬੜਾ ਪ੍ਰਭਾਵਿਤ ਕੀਤਾ। ਅਸੀਂ ਉੱਥੇ ਬਹੁਤ ਸਾਰਾ ਕੁਝ ਸਿੱਖਿਆ ਔਰ leadership qualities, gamification, give the monkeys back, ਇਹ ਸਾਰੀਆਂ ਜੋ ਉਹਨਾਂ ਨੇ ਟੈਕਨੀਕ ਸਾਨੂੰ ਦੱਸੀਆਂ, ਜਦੋਂ ਹੀ ਮੈਂ ਟ੍ਰੇਨਿੰਗ ਤੋਂ ਵਾਪਸ ਆਈ ਤਾਂ ਮੈਂ ਲਗਾਤਾਰ ਉਹਨਾਂ ਨੂੰ ਆਪਣੇ ਮਾਈਂਡ ਵਿੱਚ ਬਿਠਾ ਕੇ ਉਹਨਾਂ ਨੂੰ ਲਾਗੂ ਕਰਨਾ ਸ਼ੁਰੂ ਕੀਤਾ। ਔਰ ਉਹ ਜੋ ਉੱਥੇ ਸਟ੍ਰੈਸ ਮੈਨੇਜਮੈਂਟ ਟੈਕਨੀਕ ਸਾਨੂੰ ਕਰਵਾਈਆਂ ਗਈਆਂ, ਉਹਦੇ ਨਾਲ ਮੈਨੂੰ ਸਕੂਲ ਦੇ ਅ, ਨੂੰ ਚਲਾਉਣਾ ਬਹੁਤ ਸੁਖਾਲਾ ਹੋ ਗਿਆ ਔਰ ਮੇਰੇ ਜੋ ਸਟਾਫ ਨਾਲ ਇੱਕ ਜੋ ਹੈੱਡ ਦੀ ਤੇ ਸਟਾਫ ਦੀ ਮਿਸਕਮਿਊਨੀਕੇਸ਼ਨ ਜਾਂ ਗੈਪਸ ਹੁੰਦੇ ਆ, ਮੈਂ ਕਾਫੀ ਹੱਦ ਤੱਕ ਦੂਰ ਕਰ ਪਾਈ ਔਰ ਮੈਨੂੰ ਬਹੁਤ ਮਾਣ ਹੈ ਕਿ ਮੈਂ ਆਈ.ਆਈ.ਐੱਮ ਅਹਿਮਦਾਬਾਦ ਤੋਂ ਟ੍ਰੇਨਿੰਗ ਲੈ ਕੇ ਆਈ ਹਾਂ। ਇਸ ਕਰਕੇ ਮੈਂ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦੀ, ਮਾਣਯੋਗ ਮੁੱਖ ਮੰਤਰੀ ਅ, ਸਾਹਿਬ ਸ਼੍ਰੀ ਭਗਵੰਤ ਸਿੰਘ ਜੀ ਮਾਨ ਐਂਡ ਮਾਣਯੋਗ ਸਿੱਖਿਆ ਮੰਤਰੀ ਜੀ ਸ਼੍ਰੀ ਹਰਜੋਤ ਸਿੰਘ ਜੀ ਬੈਂਸ ਦੀ।